ਨਾਨਕ ਸਾਜਨ ਕੋ ਵਰ ਜਾਈਐ, ਸੱਚ ਮਿਲੇ ਘਰ ਆਏ। ਮਾਨਸ ਜਨਮ ਦੁਰਲਭ ਹੈ, ਹੋਏ ਨਾ ਬਾਰੰਬਾਰ। ਜਿਉ ਬਨ ਫਲ ਪੱਕੇ ਪੋਏ ਗਿਰੈ, ਹੀਰਾ ਜਨਮੇ ਅਮੋਲਕ ਤੇਰਾ। ਜਾਂਦਾ ਬਈ ਜਾਂਦਾ ਬੀਤਦਾ, ਹੀਰਾ ਜਨਮੇ ਅਮੋਲਕ ਤੇਰਾ। ਜਾਂਦਾ ਬਈ ਜਾਂਦਾ ਬੀਤਦਾ ਅਮੋਲਕ। ਗੱਜ ਕੇ ਬੋਲ। ਹੀਰਾ ਜਨਮੇ ਅਮੋਲਕ। ਬੋਲੋ ਭੈਣਾ ਭਾਈ। ਬਾਬੇ ਫਰੀਦ ਦੀ ਮਾਤਾ ਨੇ ਪਤਾ ਕੀ ਆਖਿਆ? ਫਰੀਦਾ ਤੂੰ ਬਾਣੀ ਪੜ੍ਹ। ਬਾਬਾ ਫਰੀਦ ਛੋਟਾ ਜਿਹਾ ਸੀ, ਮਾਂ ਨੂੰ ਕਹਿਣ ਲੱਗਿਆ ਜੇ ਮੈਂ ਬਾਣੀ ਪੜ੍ਹੀ ਮੈਨੂੰ ਦੇਊਗਾ ਕੀ ਪਰਮਾਤਮਾ? ਸਵਾਲ ਹੈ ਨਾ ਵੀ ਮੈਨੂੰ ਮਿਲੂਗਾ ਕੀ ਜੇ ਮੈਂ ਬਾਣੀ ਪੜ੍ਹੀ? ਬਾਬੇ ਫਰੀਦ ਦੀ ਨੇ ਮਾਂ ਨੇ ਆਖਿਆ, ਫਰੀਦਾ ਜਿਹੜੀ ਹੈ ਨਾ, ਜੇ ਤੂੰ ਬਾਣੀ ਪੜ੍ਹੇਗਾ, ਦੇਖਿਆ ਬੱਚੇ ਦਾ ਝੁਕਾਅ ਕਿੱਧਰ ਹੈ, ਮਿੱਠੇ ਕੰਨੀ ਹੈ। ਕਹਿੰਦੀ ਤੈਨੂੰ ਮਿੱਠੇ ਦੀ ਕੌਲੀ ਮਿਲਿਆ ਕਰੂਗੀ, ਇੱਕ ਸ਼ੱਕਰ ਦੀ ਕੌਲੀ ਪੂਰੀ ਮਿਲਿਆ ਕਰੂ, ਤੂੰ ਬਾਣੀ ਪੜ੍ਹਿਆ ਕਰ। ਜੇ ਆਪਾਂ ਬਾਣੀ ਪੜ੍ਹਾਂਗੇ ਆਪਾਂ ਨੂੰ ਪਦਾਰਥ ਦੇਊ ਪਰਮਾਤਮਾ। ਦੇਖੋ ਹੁਣ ਆਪਾਂ ਛਕ ਕੇ ਆਏ ਹਾਂ ਪਿੱਛੋਂ, ਥੋੜ੍ਹਾ ਚਿਰ ਹੋਇਆ, ਦਸ ਮਿੰਟ ਲੱਗੇ ਹੋਣਗੇ ਆਪਾਂ ਨੂੰ। ਤੇ ਜਦੋਂ ਇੱਥੇ ਬਾਣੀ ਪੜ੍ਹਾਂਗੇ, ਚਾਹ ਪਾਣੀ ਦਾ ਲੰਗਰ ਇੱਥੇ ਵੀ ਤਿਆਰ ਹੈ। ਇਹ ਪਰਮਾਤਮਾ ਦੇ ਘਰ ਦੀ ਵਡਿਆਈ ਹੈ, ਕਿਸੇ ਮਨੁੱਖ ਦੀ ਨਹੀਂ ਹੈ। ਜਦੋਂ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਗੇ, ਫਿਰ ਪਰਮਾਤਮਾ ਸਾਰੇ ਪਾਸੇ ਸਾਡੇ ਘਰ ਦੇ ਵਿੱਚ ਬਰਕਤਾਂ ਲਿਆ ਦੂਗਾ। ਪਿਆਰ ਵਿੱਚ ਗੱਜ ਵੱਜ ਕੇ ਬੋਲਿਓ, ਹੀਰਾ ਜਨਮੇ ਅਮੋਲਕ ਤੇਰਾ, ਜਾਂਦਾ ਵਈ ਜਾਂਦਾ ਬੀਤਦਾ। ਹੀਰਾ ਜਨਮੇ ਅਮੋਲਕ ਤੇਰਾ, ਜਾਂਦਾ ਵਈ ਜਾਂਦਾ ਬੀਤਦਾ। ਲਕ ਜਨਮੇ ਅਮੋਲਕ ਜਾਂਦਾ ਜਾਂਦਾ ਬੀਤਦਾ, ਜਾਂਦਾ ਵੀ ਜਾਂਦਾ ਬੀਤਦਾ।
ਹੀਰਾ ਜਨਮ ਅਮੋਲਕ ਤੇਰਾ ਜਾਂਦਾ ਵੀ ਜਾਂਦਾ ਬੀਤਦਾ। ਹੀਰਾ ਜਨਮ ਅਮੋਲਕ ਤੇਰਾ ਜਾਂਦਾ ਵੀ ਜਾਂਦਾ ਬੀਤਦਾ। ਅਮੋਲਕ ਜਨਮ ਅਮੋਲਕ। ਪਰਮ ਸਤਿਕਾਰਯੋਗ ਗੁਰਾਂ ਕੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀ, ਆਓ ਆਪਾਂ ਪਿਛਲੇ ਪੜਾਅ ਤੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਯਾਦ ਕਰਦੇ ਸੀ। ਯਾਦ ਕਰਨਾ ਚਾਹੀਦਾ ਵਾਰ-ਵਾਰ ਵਾਹਿਗੁਰੂ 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 ਕਾਹਤੋਂ ਕਰਦੇ ਹਾਂ ਆਪਾਂ? ਮਾਲਾ ਤੇ ਕੋਈ ਜਾਊਂ ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਕੀ ਵੱਡਾ ਫਲ ਇਹਦੇ ਨਾਲ? ਇਹਦੇ ਨਾਲ ਭਾਵ ਹੈ ਕਿਤੇ ਅਸੀਂ ਪਰਮਾਤਮਾ ਦੇ ਨਾਮ ਨੂੰ ਭੁੱਲ ਨਾ ਜਾਈਏ। ਯਾਦ ਕਰਨਾ ਇਹੀ ਹੁੰਦਾ ਵੀ ਕਿਤੇ ਭੁੱਲ ਨਾ ਜਾਈਏ। ਵਾਰ-ਵਾਰ ਵਾਰ-ਵਾਰ ਯਾਦ ਕਰਨ ਦੇ ਨਾਲ ਪਰਮਾਤਮਾ ਦਾ ਨਾਮ ਚੇਤੇ ਰਹਿੰਦਾ ਹੈ। ਹੁਣ ਫਕੀਰ ਬੈਠ ਗਿਆ ਜਾ ਕੇ ਬਾਰ ਦੇ ਵਿੱਚ। ਪਹਿਲਾਂ ਉੱਧਰੋਂ ਕਹਿੰਦਾ ਛੇਤੀ ਛੇਤੀ ਮੁੱਕ ਪੈਂਡਿਆ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੀਦਾਰ ਕਰਨੇ ਨੇ। ਚਲੋ ਫਿਰ ਜਿਹੜਾ ਪਟਨੇ ਦੀ ਧਰਤੀ ਤੇ ਇੱਕ ਮੁਸਲਮਾਨ ਬੰਦਾ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੀਦਾਰ ਕਰਨੇ ਨੇ। ਸਿੱਖ ਕਹਿੰਦੇ ਨਹੀਂ ਵੀ ਅਸੀਂ ਦੀਦਾਰ ਕਰਨੇ ਨੇ। ਬੋਲੋ ਸਤਨਾਮ। ਸਿੱਖ ਇਹ ਗੱਲ ਕਹਿੰਦੇ ਨਹੀਂ ਹੈ। ਸਿੱਖ ਤਾਂ ਈਰਖਾ ਦੇ ਭਾਰ ਥੱਲੇ ਬਾਹਲੇ ਆਏ ਪਏ ਨੇ। ਅਸੀਂ ਬਾਣੀ ਪੜ੍ਹਨ ਵਾਲੇ ਵੀ ਭਾਰ ਭਾਰ ਥੱਲੇ ਆਏ ਪਏ ਹਾਂ, ਗੁਰੂ ਦੇ ਦੀ ਉਸ ਈਰਖਾ ਦੇ ਭਾਰ ਥੱਲੇ ਆਏ ਪਏ ਹਾਂ। ਇਹ ਤਾਂ ਕੱਢ ਕੇ ਸਭ ਸਭ ਕੁਝ ਮੈਲ ਕੁਚੈਲ ਕੱਢ ਕੇ ਤਾਂ ਬਾਣੀ ਨੇ ਸਾਡਾ ਹਿਰਦਾ ਸਾਫ਼ ਕਰਨਾ ਸੀ, ਪਰ ਅਸੀਂ ਉਸ ਦੇ ਥੱਲੇ ਆਏ ਪਏ ਹਾਂ। ਚਲੋ ਫਕੀਰ ਭੀਖਮ ਸ਼ਾਹ ਆ ਗਿਆ ਪਟਨੇ ਦੀ ਧਰਤੀ ਦੇ ਉੱਤੇ। ਫਿਰ ਫਕੀਰ ਨੇ ਤੇ ਉਸ ਧਰਤੀ ਨੂੰ ਤਿੰਨ ਵਾਰੀ ਨਮਸਕਾਰ ਕਰੀ। ਪਰਕਰਮਾ ਚਾਰ ਹੁੰਦੀਆਂ ਨੇ ਤੇ ਤਿੰਨ ਵਾਰੀ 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 ਪੈ ਜਾਂਦਾ। ਤੁਸੀਂ ਇੱਕ ਵਾਰੀ ਨਮਸਕਾਰ ਕਰੋਗੇ, ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕੋਗੇ ਨਾ, ਜਦੋਂ ਇੱਕ ਵਾਰੀ ਇਸ ਤਰ੍ਹਾਂ ਕੋਈ ਸ਼ਰਧਾ ਨਾਲ ਟੇਕ ਲੂ, ਕੋਈ ਇਸ ਤਰ੍ਹਾਂ ਟੇਕ ਲੂ, ਇੱਕ ਵਾਰੀ ਐਂ ਟੇਕਾਂਗੇ। ਪਰ ਕਰ ਪਰਕਰਮਾ ਚਾਰ ਵਾਰੀ ਹੋਣਗੀਆਂ। ਗੁਰੂ ਦੇ ਉੱਪਰ ਦੀ ਨਾ ਸੱਜੇ ਪਾਸੇ ਲੈਂਦਿਆਂ ਗੁਰੂ ਨੂੰ ਪਰਕਰਮਾ ਚਾਰ ਵਾਰੀ ਹੋਣਗੀਆਂ। ਤੇ ਫਕੀਰ ਨੇ ਤਿੰਨ ਵਾਰੀ ਨਮਸਕਾਰ ਕਰੀ। ਧਰਤੀ ਨੂੰ ਮੱਥਾ ਟੇਕਦਾ, ਲੰਬਾ ਪੈ ਜਾਂਦਾ, ਫੇਰ ਉੱਠ ਖੜਦਾ, ਫੇਰ ਲੰਬਾ ਪੈਂਦਾ, ਫੇਰ ਉੱਠ ਖੜਦਾ, ਫੇਰ ਲੰਬਾ ਪੈਂਦਾ, ਫੇਰ ਉੱਠ ਖੜਦਾ, ਤੇ ਉਹ ਉੱਥੋਂ ਦੀ ਪਟਨੇ ਦੀ ਧਰਤੀ ਚੁੱਕ ਦੀ ਮਿੱਟੀ ਚੁੱਕ ਚੁੱਕ ਕੇ ਆਪਣੇ ਮੱਥੇ ਨੂੰ ਲਾਈ ਜਾਂਦਾ ਹੈ।
ਜਦੋਂ ਆਪਣੇ ਮੱਥੇ ਨੂੰ ਬਾਰ-ਬਾਰ ਲਾਉਂਦਾ ਹੈ ਤੇ ਫਿਰ ਪਿਆਰ ਵਿੱਚ ਆ ਕੇ ਕਹਿੰਦੇ ਨਾਲੇ ਦੋ ਲਾਈਨਾਂ ਵੀ ਕਹੀਆਂ ਨੇ ਫਕੀਰ ਨੇ। ਜਿੱਥੇ ਗੁਰੂ ਸਾਹਿਬ ਆ ਜਾਂਦੇ ਉਹ ਧਰਤੀ ਭਾਗਾਂ ਵਾਲੀ ਹੈ, ਜਿੱਥੇ ਸੰਗਤ ਆ ਜੇ ਉਹ ਧਰਤੀ ਭਾਗਾਂ ਵਾਲੀ ਹੈ। ਕਿੰਨੀ ਕੁ ਭਾਗਾਂ ਵਾਲੀ ਹੋ ਜਾਂਦੀ ਹੈ। ਜੀ ਧਰ ਪਟਨਾ ਸਾਹਿਬ ਦੀਏ ਤੈਨੂੰ ਤਾਂ ਕੋਟ ਮੁਬਾਰਕ ਮੇਰੀ, ਧਰ ਪਟਨਾ ਸਾਹਿਬ ਦੀਏ ਤੈਨੂੰ ਕੋਟ ਮੁਬਾਰਕ ਮੇਰੀ। ਉਹ ਲੈ ਕੇ ਸੰਗ ਪੀਰਾਂ ਨੂੰ ਭੀਖਮ ਸ਼ਾਹ ਜਦ ਪਟਨੇ ਵੜਿਆ। ਸੌ ਸਿਜਦੇ ਕਰਦਾ ਸੀ ਕਲਮਾ ਨਾਲ ਸਿਦਕ ਦੇ ਪੜਿਆ। ਸਿਜਦੇ ਲਾ ਮਿੱਟੀ ਮਸਤਕ ਨੂੰ ਆਖਿਆ ਧੰਨ ਧੰਨ ਲੱਖ ਵੇਰੀ। ਧਰ ਪਟਨਾ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੱਜ ਕੇ ਬਈ ਗੱਜ ਕੇ। ਚੰਗਿਆਈਆਂ ਬੁਰਿਆਈਆਂ ਮਾਚੈ ਧਰਮ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਤੁਧ ਆਗੈ ਅਰਦਾਸ
ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ, ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ। ਗਉੜੀ ਮਹੱਲਾ ਪੰਜਵਾਂ। ਫਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਾ ਸਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੱਚੇ ਪਾਤਸ਼ਾਹ, ਬਾਜਾਂ ਵਾਲੇ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਅੱਜ ਪੰਜਵੀਂ ਪ੍ਰਭਾਤ ਫੇਰੀ ਸੰਪੂਰਨਤਾ ਵੱਲ ਜਾ ਰਹੀ ਹੈ। ਕਿਰਪਾ ਕਰਨੀ, ਸਰਬੱਤ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਦਰ ਕਰਦੇ ਵਿਦਵਾਨ ਭਾਈ ਬਾਬੂ ਸਿੰਘ ਜੀ ਤਥਾ ਸਮੂਹ ਪਰਿਵਾਰ ਰਲ ਮਿਲ ਕੇ ਮੁਬਾਰਕ ਚਰਨ ਪਵਾਏ। ਸੱਚੇ ਪਾਤਸ਼ਾਹ, ਜਿਸ ਭਾਵਨਾ ਨੂੰ ਮੁੱਖ ਰੱਖ ਕੇ ਸੇਵਕ ਪਰਿਵਾਰ ਨੇ ਆਪ ਜੀ ਦੇ ਚਰਨ ਪਵਾਏ, ਮਨੋਕਾਮਨਾ ਭਾਵਨਾ ਪੂਰੀਆਂ ਕਰਨੀਆਂ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਚਰਨਾਂ ਵਿੱਚ ਦਿਹਾਵਰ ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਹਾਜ਼ਰ ਹੈ, ਭੋਗ ਲੱਗੇ। ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ, ਚਾਹ ਦੇ ਲੰਗਰ ਦੀ ਸੇਵਾ ਹਾਜ਼ਰ ਹੈ। ਸੱਚੇ ਪਾਤਸ਼ਾਹ ਕਿਰਪਾ ਕਰੋ, ਭੁੱਲਾਂ ਦੀ ਮਾਫੀ ਬਖਸ਼ਿਸ਼ ਕਰੋ। ਸੱਚੇ ਪਾਤਸ਼ਾਹ ਜੀ, ਸਰਬੱਤ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੋ। ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ।